ਆਖਰ ਇਸ ਫਿਲਮ ਵਿੱਚ ਐਸਾ ਕੀ ਦਿਖਾਇਆ ਗਿਆ ਕਿ ਜਿਸ ਤੋਂ ਸੈਂਸਰ ਬੋਰਡ ਜਾਂ ਫਿਰ ਕੋਈ ਨਾ ਕੋਈ ਤਾਂ ਹੈ ਜਿਹੜਾ ਕਿ ਡਰ ਰਿਹਾ ਹੈ? ਆਖਰ ਕੀ ਸੀ ਸ਼ਹੀਦ ਭਾਈ Jaswant Singh Khalra ਦੀ ਕਹਾਣੀ? ਪਰਿਵਾਰ ਦੇ ਵੱਲੋਂ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਜਾਂਦੀ ਹੈ ਤਾਂ ਸੀਬੀਆਈ ਦੀ ਜਾਂਚ ਹੁੰਦੀ ਹੈ। ਸੀਬੀਆਈ ਦੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਪੁਲਿਸ ਅਧਿਕਾਰੀਆਂ ਵੱਲੋਂ Jaswant Singh Khalra ਨੂੰ ਉਸ ਵੇਲੇ ਚੁੱਕਿਆ ਗਿਆ ਜਦੋਂ ਉਹ ਆਪਣੇ ਘਰ ਦੇ ਬਾਹਰ ਆਪਣੀ ਗੱਡੀ ਧੋ ਰਹੇ ਸਨ। ਉਸ ਤੋਂ ਡੇਢ ਮਹੀਨੇ ਬਾਅਦ Jaswant Singh Khalra ਦੀ ਲਾਸ਼ ਸਤਲੁਜ ਦਰਿਆ ਚੋਂ ਮਿਲਦੀ ਹੈ। ਯਾਨੀ ਕਿ ਬੀਜੇਪੀ ਦੇ ਵਿੱਚ ਜੋ ਧੜੇ ਬਣੇ ਆ, ਉਸ ਵਿੱਚ Kangna ਰਣੌਤ ਆਪਣਾ ਧੜਾ ਬਦਲਣ ਦਾ ਵੀ ਇਸ਼ਾਰਾ ਕਰਨ ਜਾ ਰਹੀ ਹੈ। Jaswant Singh Khalra, ਜਿਨ੍ਹਾਂ ਨੂੰ ਪੰਜਾਬ ਵਿੱਚ ਜ਼ਿਆਦਾਤਰ ਲੋਕ ਸਤਿਕਾਰ ਦੇ ਨਾਲ ਸ਼ਹੀਦ ਭਾਈ Jaswant Singh Khalra ਜੀ ਦੇ ਨਾਮ ਨਾਲ ਜਾਣਦੇ ਨੇ, ਉਹਨਾਂ ਦੇ ਬਾਰੇ ਬਣੀ ਫਿਲਮ Punjab ninety-five ਅਟਕੀ ਹੋਈ ਹੈ, ਰਿਲੀਜ਼ ਨਹੀਂ ਹੋ ਪਾ ਰਹੀ। ਨਵੀਆਂ ਨਵੀਆਂ ਅਪਡੇਟ ਆਉਂਦੀਆਂ ਨੇ, ਪਰ ਫਿਰ ਵੀ ਹਾਲੇ ਇੰਡੀਆ ਦੇ ਵਿੱਚ ਇਹ ਫਿਲਮ ਦੀ ਰਿਲੀਜ਼ ਦੇ ਬਾਰੇ ਕੁਝ ਵੀ ਕਹਿਣਾ ਹਾਲੇ ਮੁਸ਼ਕਿਲ ਜਾਪਦਾ ਹੈ। ਨਵੇਂ ਸਾਲ ਦੀ ਸ਼ੁਰੂਆਤ ਵਿੱਚ Diljit Dosanjh ਫੁੱਲਾਂ ਦਾ ਗੁਲਦਸਤਾ ਲੈ ਕੇ ਪੀਐਮ ਨਰਿੰਦਰ Modi ਨੂੰ ਮਿਲਣ ਜਾਂਦੇ ਨੇ। ਦੋਵੇਂ ਬੜੇ ਸੁਖਾਵੇਂ ਢੰਗ ਨਾਲ ਆਪਸ ਵਿੱਚ ਗੱਲਬਾਤ ਕਰਦੇ ਨੇ, ਪਰ ਉਸ ਮੁਲਾਕਾਤ ਦੀ ਕਾਫੀ ਚਰਚਾ ਹੁੰਦੀ ਹੈ, ਖਾਸ ਤੌਰ ਤੇ ਫਿਲਮ Punjab ninety-five ਨੂੰ ਲੈ ਕੇ। ਇੱਕ ਉਮੀਦ ਜ਼ਰੂਰ ਜਾਗਦੀ ਹੈ ਕਿ ਹੋ ਸਕਦਾ ਕਿ Punjab ninety-five ਬਿਨਾਂ ਕਿਸੇ ਕੱਟ ਤੋਂ ਇੰਡੀਆ ਵਿੱਚ ਰਿਲੀਜ਼ ਹੋਵੇ। ਹਾਲਾਂਕਿ ਇਸ ਦੇ ਰਿਲੀਜ਼ ਦੀ ਡੇਟ ਵੀ ਸੱਤ ਫਰਵਰੀ Diljit Dosanjh ਦੇ ਪੇਜ ਤੋਂ ਦੱਸੀ ਜਾਂਦੀ ਹੈ, ਪਰ ਐਨ ਮੌਕੇ ਤੇ ਆ ਕੇ ਫਿਲਮ ਬਾਰੇ ਇਹ ਅਪਡੇਟ ਆਉਂਦੀ ਹੈ ਕਿ ਫਿਲਮ ਇੰਡੀਆ ਵਿੱਚ ਰਿਲੀਜ਼ ਨਹੀਂ ਹੋਵੇਗੀ। ਹਾਲਾਂਕਿ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ ਆਸਟ੍ਰੇਲੀਆ, ਇੰਗਲੈਂਡ, ਅਮਰੀਕਾ, ਕੈਨੇਡਾ 'ਚ ਰਿਲੀਜ਼ ਹੋਵੇਗੀ। ਆਖਰ ਇਸ ਫਿਲਮ ਵਿੱਚ ਐਸਾ ਕੀ ਦਿਖਾਇਆ ਗਿਆ ਕਿ ਜਿਸ ਤੋਂ ਸੈਂਸਰ ਬੋਰਡ ਜਾਂ ਫਿਰ ਕੋਈ ਨਾ ਕੋਈ ਤਾਂ ਹੈ ਜਿਹੜਾ ਕਿ ਡਰ ਰਿਹਾ ਹੈ? ਆਖਰ ਕੀ ਸੀ ਸ਼ਹੀਦ ਭਾਈ Jaswant Singh Khalra ਦੀ ਕਹਾਣੀ? ਅਸਲ ਵਿੱਚ ਪੰਜਾਬ 'ਚ ਉੱਨੀ ਸੌ ਅੱਸੀ ਤੋਂ ਨੱਬੇ ਦਾ ਦਹਾਕਾ ਕਾਲੇ ਦੌਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦਰਮਿਆਨ Jaswant Singh Khalra ਨੇ ਜਾਂਚ ਕੀਤੀ, ਪਾਇਆ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ 'ਚ ਪੁਲਿਸ ਵੱਲੋਂ ਮਾਰਿਆ ਗਿਆ। ਉਹਨਾਂ ਵੱਲੋਂ ਕੀਤੀ ਗਈ ਜਾਂਚ ਵਿੱਚ ਪਾਇਆ ਗਿਆ ਸੀ, ਉਹਨਾਂ ਸਬੂਤ ਵੀ ਇਕੱਠੇ ਕੀਤੇ ਕਿ ਇਕੱਲੇ ਅੰਮ੍ਰਿਤਸਰ ਵਿੱਚ ਛੇ ਹਜ਼ਾਰ ਤੋਂ ਵੱਧ ਬੇਕਸੂਰ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਉਹਨਾਂ ਨੇ ਵੱਖ-ਵੱਖ ਸ਼ਮਸ਼ਾਨ ਘਾਟਾਂ 'ਚ ਜਾ ਕੇ ਸਬੂਤ ਇਕੱਠੇ ਕੀਤੇ। ਇਸ ਤੋਂ ਬਾਅਦ ਹੁੰਦਾ ਕੀ ਹੈ, ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ Jaswant Singh Khalra ਆਪਣੇ ਘਰ ਦੇ ਬਾਹਰ ਸਨ ਤਾਂ ਕੁਝ ਲੋਕ ਉਹਨਾਂ ਨੂੰ ਲੈ ਕੇ ਜਾਂਦੇ ਨੇ। ਦੱਸਿਆ ਜਾਂਦਾ ਕਿ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਗਈ ਹੈ। ਇਸ ਤੋਂ ਬਾਅਦ ਕੋਈ ਐਫ ਆਈ ਆਰ ਵੀ ਦਰਜ ਨਹੀਂ ਹੁੰਦੀ। ਪਰਿਵਾਰ ਦੇ ਵੱਲੋਂ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਜਾਂਦੀ ਹੈ ਤਾਂ ਸੀਬੀਆਈ ਦੀ ਜਾਂਚ ਹੁੰਦੀ ਹੈ। ਸੀਬੀਆਈ ਦੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਪੁਲਿਸ ਅਧਿਕਾਰੀਆਂ ਵੱਲੋਂ Jaswant Singh Khalra ਨੂੰ ਉਸ ਵੇਲੇ ਚੁੱਕਿਆ ਗਿਆ ਜਦੋਂ ਉਹ ਆਪਣੇ ਘਰ ਦੇ ਬਾਹਰ ਆਪਣੀ ਗੱਡੀ ਧੋ ਰਹੇ ਸਨ। ਉਸ ਤੋਂ ਡੇਢ ਮਹੀਨੇ ਬਾਅਦ Jaswant Singh Khalra ਦੀ ਲਾਸ਼ ਸਤਲੁਜ ਦਰਿਆ ਚੋਂ ਮਿਲਦੀ ਹੈ। ਇਸ ਤੋਂ ਬਾਅਦ ਲੰਬੀ ਜਾਂਚ ਚੱਲਦੀ ਹੈ ਤੇ ਇਸ ਮਾਮਲੇ 'ਚ ਛੇ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਪਾਇਆ ਗਿਆ, ਜਿਨ੍ਹਾਂ ਨੂੰ ਸੱਤ ਸਾਲ ਦੀ ਸਜ਼ਾ ਹੋਈ। ਇਹਨਾਂ ਵਿੱਚੋਂ ਚਾਰ ਨੂੰ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਉਮਰ ਕੈਦ ਦੀ ਸਜ਼ਾ ਤਬਦੀਲ ਕੀਤੀ ਗਈ। ਇਹ ਸੀ Jaswant Singh Khalra ਦੀ ਕਹਾਣੀ। ਕਹਾਣੀ ਨੂੰ ਸਬੂਤਾਂ ਸਮੇਤ ਪਰਿਵਾਰ ਦੀ ਆਗਿਆ ਦੇ ਨਾਲ ਲੋਕਾਂ ਸਾਹਮਣੇ ਰੱਖਿਆ ਜਾਣਾ। ਆਖਰ ਇਸ ਕਹਾਣੀ ਤੋਂ ਕਿਸ ਦੀਆਂ ਭਾਵਨਾਵਾਂ ਆਹਤ ਹੋ ਸਕਦੀਆਂ ਨੇ, ਇਹ ਸੋਚਣ ਵਾਲੀ ਗੱਲ ਹੈ।
ਸੈਂਸਰ ਬੋਰਡ ਵੱਲੋਂ ਇਸ ਫਿਲਮ ਤੇ ਬਹੁਤ ਸਾਰੇ ਇਤਰਾਜ਼ ਕੀਤੇ ਗਏ। ਪੰਜਾਬ ਤੇ ਪਚਾਨਵੇਂ ਇਹ ਦੋਵੇਂ ਸ਼ਬਦ ਹਟਾਉਣ ਦੀ ਗੱਲ ਕੀਤੀ ਗਈ। ਇਸ ਤੋਂ ਇਲਾਵਾ ਜਸਵੰਤ ਸਿੰਘ ਦਾ ਨਾਮ ਵੀ ਬਦਲਣ ਦੀ ਗੱਲ ਆਖੀ ਗਈ। ਇਸ ਤੋਂ ਇਲਾਵਾ ਗੁਰਬਾਣੀ ਤੇ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਦੇ ਨਾਮ ਬਦਲਣ ਦੀ ਗੱਲ ਆਖੀ ਗਈ। ਬਹੁਤ ਸਾਰੇ ਕੱਟ ਇਸ ਫਿਲਮ 'ਚ ਲੱਗੇ, ਘੱਟੋ ਘੱਟ ਇੱਕ ਸੌ ਵੀਹ ਕੱਟ ਲੱਗੇ ਨੇ ਤੇ ਇਸ ਤੋਂ ਬਾਅਦ ਹਾਲਾਂਕਿ ਇਹ ਫਿਲਮ ਉਨੀ ਜ਼ਿਆਦਾ ਨਹੀਂ ਕੱਟੀ ਗਈ, ਫਿਰ ਵੀ ਰੁਕੀ ਹੋਈ ਹੈ, ਅਟਕੀ ਹੋਈ ਹੈ, ਤਾਂ ਕਿ ਇਹ ਫਿਲਮ ਇੱਕ ਸੱਚੀ ਕਹਾਣੀ ਲੱਗੇ। ਹਾਲਾਂਕਿ ਸੈਂਸਰ ਬੋਰਡ ਜਿਸ ਤਰ੍ਹਾਂ ਕੱਟ ਲਗਾਉਣ ਜਾ ਰਿਹਾ ਸੀ ਜਾਂ ਫਿਰ ਜਿਸ ਤਰ੍ਹਾਂ ਦੀਆਂ ਸੈਂਸਰ ਬੋਰਡ ਦੀਆਂ ਹਦਾਇਤਾਂ ਸੀ, ਉਹਨਾਂ ਵੱਲੋਂ ਤਾਂ ਇਹੀ ਆਖਿਆ ਜਾ ਸਕਦਾ ਕੋਈ ਇੱਕ ਅਜਿਹੀ ਕੋਸ਼ਿਸ਼ ਵਿੱਚ ਸਨ ਕਿ ਇਹ ਫਿਲਮ ਇੱਕ ਕਾਲਪਨਿਕ ਕਹਾਣੀ ਲੱਗੇ, ਪਰ ਫਿਲਮ ਕਹਾਣੀ ਆਪਣੀ ਲੈਅ ਤੇ ਆਪਣੀ ਸੱਚਾਈ ਤੇ ਰੁਕੀ ਹੋਈ ਹੈ, ਖੜੀ ਹੋਈ ਹੈ, ਸਟੈਂਡ ਹੈ। ਇੱਕ ਪਾਸੇ ਅਸੀਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ ਤੇ ਦੂਸਰੇ ਪਾਸੇ ਉਸੇ ਸੰਵਿਧਾਨ ਦੇ ਵਿੱਚ ਸਾਨੂੰ ਜੋ ਫਰੀਡਮ ਆਫ ਸਪੀਚ ਮਿਲੀ ਹੈ, ਉਸ ਨੂੰ ਰੋਕਿਆ ਜਾ ਰਿਹਾ ਹੈ। ਆਖਿਰ ਇਸ ਫਿਲਮ ਵਿੱਚ ਐਸੀ ਕਿਹੜੀ ਗੱਲ ਹੈ ਜਿਸ ਨਾਲ ਕਿ ਬਹੁਤ ਵੱਡਾ ਕੋਈ ਘਾਟਾ ਪੈ ਸਕਦਾ ਹੈ ਜਾਂ ਫਿਰ ਇਸ ਨਾਲ ਕਿਸ ਦੀਆਂ ਭਾਵਨਾਵਾਂ ਆਹਤ ਹੋ ਸਕਦੀਆਂ ਨੇ, ਇਹ ਸੋਚਣ ਵਾਲੀ ਗੱਲ ਹੈ। ਦੂਸਰੇ ਪਾਸੇ ਗੱਲ ਕਰਦੇ ਹਾਂ Kangna ਰਣੌਤ ਦੀ ਫਿਲਮ Emergency ਦੀ। Emergency ਉੱਨੀ ਸੌ ਪਝੱਤਰ ਤੋਂ ਉੱਨੀ ਸੌ ਸਤੱਤਰ ਦਰਮਿਆਨ ਉਸ ਵੇਲੇ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਵੱਲੋਂ ਉਹਨਾਂ ਦੇ ਕਹੇ ਤੇ ਲਗਾਈ ਗਈ ਅੰਦਰੂਨੀ ਗੜਬੜੀ ਦੀ Emergency ਦੇ ਬਾਰੇ ਇੱਕ ਕਹਾਣੀ ਪੇਸ਼ ਕਰਦੀ ਹੈ। ਦੋ ਹਜ਼ਾਰ ਵੀਹ 'ਚ ਜਦੋਂ ਇਹ ਫਿਲਮ ਸ਼ੁਰੂ ਕੀਤੀ ਗਈ ਤਾਂ ਉਸ ਵੇਲੇ ਪੀਐਮ ਨਰਿੰਦਰ Modi ਨੇ ਵੀ Kangna ਰਣੌਤ ਦੀ ਤਾਰੀਫ ਕੀਤੀ ਸੀ, ਪਰ ਅੱਜ Kangna ਰਣੌਤ ਇਸ ਫਿਲਮ ਨੂੰ ਰਿਲੀਜ਼ ਕਰਨ ਤੋਂ ਬਾਅਦ ਇਕੱਲੀ ਪੈ ਗਈ ਲੱਗਦੀ ਹੈ। ਜਨਵਰੀ ਸਤਾਰਾਂ 'ਚ ਇਹ ਫਿਲਮ ਰਿਲੀਜ਼ ਹੁੰਦੀ ਹੈ, ਪਰ ਉਸ ਮੌਕੇ ਤੱਕ ਬੀਜੇਪੀ ਦੇ ਕਿਸੇ ਵੱਡੇ ਨੇਤਾ ਨੇ ਜਾਂ ਫਿਰ ਪੀਐਮ ਨਰਿੰਦਰ Modi ਨੇ ਇਸ ਫਿਲਮ ਦੀ ਰਿਲੀਜ਼ਿੰਗ ਮੌਕੇ ਜਾਂ ਫਿਰ Kangna ਰਣੌਤ ਨੂੰ ਮਿਲਣ ਦਾ ਟਾਈਮ ਨਹੀਂ ਦਿੱਤਾ। ਸੰਭਾਵਿਤ ਹੈ ਸਮਾਂ ਨਹੀਂ ਮਿਲਿਆ ਹੋਵੇਗਾ, ਕਿਉਂਕਿ ਲਲਨ ਟੌਪ ਟੀਵੀ ਤੇ ਦਿੱਤੀ ਇੰਟਰਵਿਊ 'ਚ Kangna ਰਣੌਤ ਨੇ ਖੁਦ ਸਵੀਕਾਰ ਕੀਤਾ ਸੀ ਕਿ ਪੀਐਮ ਨਰਿੰਦਰ Modi ਉਹਨਾਂ ਨੂੰ ਮਿਲਣ ਦਾ ਸਮਾਂ ਹੀ ਨਹੀਂ ਦੇ ਰਹੇ। ਹਾਲਾਂਕਿ ਉਹ ਇੱਕ ਮਜ਼ਾਕ ਸੀ, ਪਰ ਉਸ ਮਜ਼ਾਕ ਵਿੱਚ ਕਿਤੇ ਨਾ ਕਿਤੇ Kangna ਰਣੌਤ ਦਾ ਦਰਦ ਵੀ ਝਲਕ ਰਿਹਾ ਸੀ। ਫਿਲਮ Emergency ਕਈ ਵਾਰ ਡਿਲੇ ਹੁੰਦੀ ਹੈ, ਪਰ ਉਸ ਤੋਂ ਬਾਅਦ ਇਹ ਰਿਲੀਜ਼ ਹੁੰਦੀ ਹੈ। ਪੰਜਾਬ ਵਿੱਚ ਇਹ ਫਿਲਮ ਨਹੀਂ ਦਿਖਾਈ ਗਈ। ਬਾਕੀ ਸਟੇਟਾਂ ਵਿੱਚ ਰਿਲੀਜ਼ ਹੋਣ ਤੋਂ ਬਾਅਦ ਵੀ ਕੋਈ ਖਾਸ ਕਾਰਨਾਮਾ ਨਹੀਂ ਕਰ ਪਾਈ, ਕਿਉਂਕਿ ਜਿਸ ਤਰ੍ਹਾਂ ਦੀ ਹਾਈਪ ਸ਼ੁਰੂ ਵਿੱਚ ਇਸ ਦੀ ਬਣੀ ਸੀ, ਇਹ ਉੱਥੇ ਤੱਕ ਨਹੀਂ ਪਹੁੰਚ ਪਾਈ। ਇਸ ਤੋਂ ਇਲਾਵਾ ਦਿੱਲੀ ਦੀਆਂ ਇਲੈਕਸ਼ਨ ਦੀ ਗੱਲ ਕਰੀਏ ਜਾਂ ਫਿਰ ਹਰਿਆਣਾ ਦੇ ਵਿੱਚ ਜੋ ਪੋਲੀਟੀਕਲ ਮਾਹੌਲ ਹੈ ਉਸ ਨੂੰ ਦੇਖਦੇ ਹਾਂ, ਬੀਜੇਪੀ ਦਾ ਕੋਈ ਵੀ ਵੱਡਾ ਨੇਤਾ ਜਾਂ ਫਿਰ ਕੋਈ cabinet minister, even prime minister ਦੇ ਵੱਲੋਂ ਇਸ ਫਿਲਮ ਜਾਂ ਫਿਰ ਇਸ ਮੁੱਦੇ ਤੇ ਕੋਈ ਵਿਚਾਰ ਇਹਨਾਂ ਦਿਨਾਂ ਵਿੱਚ ਨਹੀਂ ਪੇਸ਼ ਕੀਤਾ ਗਿਆ। ਹਾਲਾਂਕਿ ਇੱਕ ਮੌਕਾ ਅਜਿਹਾ ਵੀ ਸੀ, ਸਮ੍ਰਿਤੀ ਇਰਾਨੀ ਦੀ ਜਗ੍ਹਾ ਇਹ ਵੀ ਚਰਚੇ ਸਨ ਕਿ ਹੋ ਸਕਦਾ ਕਿ Kangna ਰਣੌਤ ਨੂੰ ਕੈਬਨਿਟ ਵਿੱਚ ਸ਼ਾਮਿਲ ਕੀਤਾ ਜਾਵੇ, ਪਰ ਅੱਜ ਇਹ ਗੱਲ ਸਪਸ਼ਟ ਹੁੰਦੀ ਜਾ ਰਹੀ ਹੈ ਕਿ Kangna ਰਣੌਤ ਨਰਿੰਦਰ Modi ਦਾ ਜੋ ਗਰੁੱਪ ਹੈ ਉਸ ਵਿੱਚ ਇਹ ਫਿੱਟ ਹੁੰਦੀ ਨਜ਼ਰ ਨਹੀਂ ਆ ਰਹੀ, ਕਿਉਂਕਿ Emergency ਦੀ ਰਿਲੀਜ਼ਿੰਗ ਕਾਨਪੁਰ ਵਿੱਚ ਹੁੰਦੀ ਹੈ। ਉਸ ਦੀ ਸਕਰੀਨਿੰਗ ਵੇਲੇ ਨਿਤਿਸ਼ ਗਡਕਰੀ ਮੁੱਖ ਮਹਿਮਾਨ ਦੇ ਤੌਰ ਤੇ ਆਉਂਦੇ ਨੇ ਤੇ ਉਹ ਲੋਕਾਂ ਨੂੰ ਅਪੀਲ ਵੀ ਕਰਦੇ ਨੇ ਨਿਤਿਨ ਗਡਕਰੀ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ।
ਹੁਣ ਇਹ ਦੱਸ ਦਈਏ ਕਿ ਨਿਤਿਨ ਗਡਕਰੀ ਆਪਣੇ ਰਸੂਖ ਤੇ ਆਪਣੇ ਕੰਮ ਦੀ ਵਜ੍ਹਾ ਨਾਲ ਤੇ ਆਰ ਐਸ ਐਸ ਵਿੱਚ ਉਹਨਾਂ ਦੀ ਚੜ੍ਹਤ ਦੀ ਵਜ੍ਹਾ ਨਾਲ ਉਹ ਆਪਣੇ ਰੁਤਬੇ ਤੇ, ਅਹੁਦੇ ਤੇ ਕਾਇਮ ਨੇ। ਇਹ ਵੀ ਇਹ ਵੀ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਨਿਤਿਨ ਗਡਕਰੀ ਤੇ Modi ਵਿਚਕਾਰ ਛੱਤੀ ਦਾ ਅੰਕੜਾ ਹੈ। ਫਿਰ ਵੀ Kangna ਰਣੌਤ ਨੇ ਹੁਣ ਗਡਕਰੀ ਦਾ ਗਰੁੱਪ ਜੁਆਇਨ ਕਰਨ ਦਾ ਇਸ਼ਾਰਾ, ਯਾਨੀ ਕਿ ਬੀਜੇਪੀ ਦੇ ਵਿੱਚ ਜੋ ਧੜੇ ਬਣੇ ਆ ਉਸ ਵਿੱਚ Kangna ਰਣੌਤ ਆਪਣਾ ਧੜਾ ਬਦਲਣ ਦਾ ਵੀ ਇਸ਼ਾਰਾ ਕਰਨ ਜਾ ਰਹੀ ਹੈ। ਬਾਕੀ ਇਹ ਫਿਲਮ ਇੰਨਾ ਪ੍ਰਭਾਵ ਨਹੀਂ ਛੱਡ ਸਕੀ ਜਿਸ ਤਰ੍ਹਾਂ ਦਾ ਕਿ ਇੱਕ ਔਰਾ ਕ੍ਰੀਏਟ ਕੀਤਾ ਗਿਆ ਸੀ। ਕੁੱਲ ਮਿਲਾ ਕੇ ਇਹ ਫਿਲਮ ਆਪਣੀ ਲਾਗਤ ਪੂਰੀ ਨਹੀਂ ਕਰ ਸਕੀ। Kangna ਰਣੌਤ ਨੂੰ ਫਾਈਨੈਂਸ਼ੀਅਲੀ ਇਸ ਫਿਲਮ ਤੋਂ ਲਾਸ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਪੀਐਮ ਨਰਿੰਦਰ Modi ਤੇ ਅਮਿਤ ਸ਼ਾਹ ਦਾ ਇਹ ਫੇਵਰੇਟ ਵਿਸ਼ਾ ਹੈ Emergency. ਇਸ ਮੁੱਦੇ ਤੇ ਕਈ ਵਾਰ ਉਹ ਕਾਂਗਰਸ ਨੂੰ ਸਦਨ ਵਿੱਚ ਘੇਰ ਚੁੱਕੇ ਨੇ, ਪਰ ਜਦ ਇਸ ਫਿਲਮ ਦੀ ਗੱਲ ਆਉਂਦੀ ਹੈ ਤਾਂ ਉਸ ਫਿਲਮ ਤੇ ਨਰਿੰਦਰ Modi, ਅਮਿਤ ਸ਼ਾਹ ਤੇ ਹੋਰ ਬਹੁਤ ਵੱਡੇ ਵੱਡੇ ਬੀਜੇਪੀ ਦੇ ਨੇਤਾ ਮੌਨ ਧਾਰੀ ਰੱਖਦੇ ਨੇ, ਚੁੱਪ ਰਹਿੰਦੇ ਨੇ, ਕਿਉਂਕਿ ਦਿੱਲੀ ਦੀ ਇਲੈਕਸ਼ਨ ਸੀ ਤੇ ਇੱਧਰ ਹਰਿਆਣਾ ਦੇ ਪੋਲੀਟੀਕਲ ਮਾਹੌਲ ਤੇ ਵੀ ਉਹਨਾਂ ਦੇ ਬੋਲਣ ਦਾ, ਕੁਝ ਵੀ ਕਹਿਣ ਦਾ ਅਸਰ ਪੈ ਸਕਦਾ ਸੀ। ਉੱਧਰ ਦੂਜੇ ਪਾਸੇ Diljit Dosanjh ਨਰਿੰਦਰ Modi ਦਾ ਕਾਫੀ ਫੇਵਰਟ ਲੱਗ ਰਿਹਾ, ਕਿਉਂਕਿ ਉਸਨੇ ਆਪਣੇ ਸਿੱਖ ਸਮਰਥਕਾਂ ਦੇ ਵਿਰੋਧ ਦਾ ਸਾਹਮਣਾ ਕਰਦਿਆਂ ਹੱਥਾਂ ਵਿੱਚ ਗੁਲਦਸਤਾ ਲੈ ਕੇ ਜਿਸ ਤਰ੍ਹਾਂ ਨਰਿੰਦਰ Modi ਹੋਰਾਂ ਨਾਲ ਮੁਲਾਕਾਤ ਕੀਤੀ ਹੈ, ਉਸ ਤੋਂ ਇਹ ਗੱਲ ਸਾਫ਼ ਸੀ ਕਿ ਇਸ ਦੇ ਬੜੇ ਪੋਜ਼ਿਟਿਵ ਨਤੀਜੇ ਸਾਹਮਣੇ ਆਉਣਗੇ। ਘੱਟੋ ਘੱਟ ਇਹ ਤਾਂ ਸੀ ਕਿ Punjab ninety-five release ਹੋਵੇਗੀ, ਪਰ ਉਸ ਦੇ ਬਾਰੇ ਹਾਲੇ ਵੀ ਦੇਰੀ ਹੈ। ਕਦੋਂ ਤੱਕ ਦੇਰੀ ਹੈ, ਇਸ ਬਾਰੇ ਕੋਈ ਖਬਰ ਸਾਹਮਣੇ ਨਹੀਂ ਆ ਰਹੀ। ਪਰ ਉਸ ਵਿੱਚ ਕੁਝ ਅਜਿਹਾ ਹੈ ਜਿਸ ਤੋਂ ਕਿ ਸੈਂਸਰ ਬੋਰਡ ਨੂੰ ਤੇ ਹਾਂ ਖੁਦ ਸਰਕਾਰ ਨੂੰ ਕਿਤੇ ਨਾ ਕਿਤੇ ਸ਼ੰਕਾ, ਡਰ ਹੈ ਕਿ ਮਾਹੌਲ ਖਰਾਬ ਹੋ ਸਕਦਾ ਹੈ ਜਾਂ ਫਿਰ ਉਸ ਨਾਲ ਕਿਸੇ ਦੀਆਂ ਭਾਵਨਾਵਾਂ ਆਹਤ ਹੋ ਸਕਦੀਆਂ ਨੇ। ਸੋ ਸਿਨੇਮਾ ਫਰੀਡਮ ਆਫ ਸਪੀਚ, ਸਾਡੀ ਬੋਲਣ ਦੀ ਆਜ਼ਾਦੀ, ਸਾਡੀ ਐਕਸਪ੍ਰੈਸ਼ਨ ਦੀ ਫਰੀਡਮ ਹੈ ਜਿਹੜੀ, ਉਸ ਨੂੰ ਐਕਸਪ੍ਰੈਸ ਕਰਦਾ ਹੈ, ਪਰ ਸਿਨੇਮਾ ਹਾਲੇ ਚੁੱਪ ਹੈ। ਬਹੁਤ ਸਾਰੇ ਕੱਟਸ ਜਾਂ ਫਿਰ ਬਹੁਤ ਸਾਰੀਆਂ ਦਿੱਕਤਾਂ ਤੋਂ ਬਾਅਦ ਕੀ ਇਹ ਫਿਲਮ ਰਿਲੀਜ਼ ਹੋਵੇਗੀ? ਫਿਲਹਾਲ ਇਹ ਫਿਲਮ ਆਪਣੇ ਰਿਲੀਜ਼ ਹੋਣ ਦੇ ਇੰਤਜ਼ਾਰ ਵਿੱਚ ਹੈ ਤੇ ਲੋਕਾਂ ਨੂੰ ਵੀ ਉਡੀਕ ਹੈ ਕਿ Punjab ninety-five ਵਿੱਚ ਕੀ ਹੈ। ਆਖਿਰ ਪਚਾਨਵੇਂ ਵਿੱਚ Jaswant Singh Khalra ਦੇ ਨਾਲ, ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਨਾਲ ਕੀ ਵਾਪਰਿਆ ਸੀ?